ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਾਂਹ ਜੜਨੀ ਸਿੱਖਾਂਗੇ ਜੀ। ਆਪਾਂ ਨੇ ਕਮੀਜ਼ ਦਾ ਮੋਢਾ ਲੈਣਾ ਤੇ ਬਾਂਹ ਦਾ ਮੋਢਾ ਲੈਣਾ। ਉੱਪਰ ਤੋਂ ਸਿਲਾਈ ਤੋਂ ਲੈ ਕੇ ਜੀ ਨੀਚੇ ਸਿਲਾਈ ਹੈ ਜਿਹੜੀ ਆਪਣੀ ਬਾਂਹ ਦੀ ਤੇ ਕਮੀਜ਼ ਦੀ ਫਿਟਿੰਗ ਦੀ, ਉਹਦੇ ਨਾਲ ਮਿਲਾ ਲੈਣਾ ਆਪਾਂ ਨੇ ਵੀ ਇੱਕ ਸਾਰ ਆ ਰਿਹਾ। ਆਪਾਂ ਨੇ ਜੜਨ ਤੇ ਪਹਿਲਾਂ ਜ਼ਰੂਰ ਚੈੱਕ ਕਰਨਾ ਜੀ। ਫਿਰ ਹੁਣ ਆਪਾਂ ਜੁਆਇੰਟ ਨਾਲ ਮਤਲਬ ਕਮੀਜ਼ ਦਾ ਜੋੜ ਤੇ ਬਾਂਹ ਦਾ ਜੋੜ ਦੋਨੋਂ ਮਿਲਾ ਲਾਂਗੇ ਜੀ। ਤੇ ਆਪਾਂ ਨੇ ਮਿਲਾ ਕੇ ਜਿਹੜਾ ਆਪਣਾ ਕਮੀਜ਼ ਦਾ ਕੱਪੜਾ ਆਪਾਂ ਨੇ ਉਹ ਉੱਪਰ ਰੱਖਣਾ ਜੀ, ਬਾਂਹ ਦਾ ਨੀਚੇ ਰੱਖਣਾ, ਕਮੀਜ਼ ਦਾ ਉੱਪਰ ਰੱਖਣਾ। ਤੇ ਆਪਾਂ ਇਸ ਕੱਪੜੇ ਨੂੰ ਗੋਲ ਘੁਮਾ ਕੇ ਬੱਤੀ ਜਿਹੀ ਬਣਾ ਕੇ ਨਾ ਆਪਾਂ ਨੇ ਨੀਚੇ ਨੂੰ ਦੱਬ ਦੇਣਾ ਇਹਨੂੰ ਜੀ। ਠੀਕ ਹੈ ਜੀ। ਹੁਣ ਆਪਾਂ ਉੱਪਰ ਸਿਲਾਈ ਲਾ ਕੇ ਇਹਨੂੰ ਪੱਕਾ, ਮਤਲਬ ਇਹਨੂੰ ਪੱਕਾ ਜ਼ਰੂਰ ਕਰੋ, ਕਿਉਂਕਿ ਜਿੱਥੇ ਜੋੜ ਹੁੰਦਾ ਉੱਥੋਂ ਸਿਲਾਈ ਉੱਧੜ ਜਾਂਦੀ ਹੈ ਛੇਤੀ। ਠੀਕ ਹੈ। ਤੇ ਕੁਛ ਗੱਲਾਂ ਆਪਾਂ ਖਾਸ ਦੱਸਾਂਗੇ ਤੁਹਾਨੂੰ ਧਿਆਨ ਰੱਖਣ ਵਾਲੀਆਂ ਹੈ ਨਾ, ਜਿਨ੍ਹਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਹੁਣ ਜਿਵੇਂ ਇਹ ਜੀ ਪਲੇਟਾਂ ਵਾਲੀ ਇਹ ਸਿਊਣ ਆ ਗਈ, ਇਹਨੂੰ ਨੀਚੇ ਨੂੰ ਦੱਬਣਾ ਆਪਾਂ ਨੇ, ਉੱਪਰ ਨੂੰ ਨਹੀਂ ਦੱਬਣਾ ਜੀ, ਨੀਚੇ ਨੂੰ ਦੱਬਣਾ ਇਹਨੂੰ। ਇਹਦੀ ਚੀਜ਼ ਦਾ ਆਪਾਂ ਨੇ ਧਿਆਨ ਰੱਖਣਾ। ਤੇ ਹੁਣ ਜਿਵੇਂ ਆਪਣਾ ਉੱਪਰ ਮੋਢੇ ਦਾ ਆ ਗਿਆ ਤੇ ਆਪਣੀ ਬਾਂਹ ਦਾ ਹੈ ਨਾ ਸੈਂਟਰ ਆ ਗਿਆ, ਤੇ ਜਿੱਥੇ ਟੱਕ ਨਾਲ ਟੱਕ ਮਿਲ ਗਿਆ ਹੁਣ ਤੇ ਬਾਂਹ ਦਾ ਟੱਕ ਤੇ ਮੋਢੇ ਦੀ ਸਿਲਾਈ ਹੈ ਨਾ, ਤੇ ਇੱਥੇ ਆਪਾਂ ਨੇ ਪਹਿਲਾਂ ਹੀ ਇਹ ਬਣਾ ਤੁੱਕੀ ਬਣਾ ਕੇ ਰੱਖ ਲਈ ਜੀ। ਹੁਣ ਆਪਾਂ ਤੁੱਕੀ ਧਰ ਦੇਣੀ ਆ ਨਾਲ ਦੀ ਨਾਲ ਉੱਪਰ, ਤਾਂ ਕਿ ਆਪਣਾ ਟਾਈਮ ਬਚ ਜਾਵੇ, ਆਪਾਂ ਨੂੰ ਦੁਬਾਰਾ ਨਾ ਲਾਣੀ ਪਵੇ ਹੈ ਨਾ। ਇਹਨੂੰ ਆਪਾਂ ਨਾਲ ਹੀ ਜੜ ਦਾਂਗੇ ਜੀ। ਤੇ ਹੁਣ ਇੱਥੇ ਫੇਰ ਆਪਾਂ ਨੇ ਇਹ ਜਿਹੜਾ ਕੱਪੜਾ ਆਪਣਾ ਕਮੀਜ਼ ਦਾ, ਇਹ ਆਪਾਂ ਨੇ ਦੋ ਇੰਚ ਫਾਲਤੂ ਛੱਡੀ ਦਾ, ਇਹਨੂੰ ਫੇਰ ਆਪਾਂ ਮਤਲਬ ਕਿ ਬੱਤੀ ਜਿਹੀ ਬਣਾ ਕੇ ਘੁਮਾ ਦੇਣਾ ਜੀ ਨੀਚੇ ਨੂੰ, ਇਹਨੂੰ ਵੀ ਐਂ ਦੱਬ ਦੇਣਾ ਤੇ ਇੱਥੇ ਆ ਕੇ ਫੇਰ ਆਪਾਂ ਨੇ ਪੱਕਾ ਕਰ ਦੇਣਾ ਜੀ। ਤੇ ਹੁਣ ਤੁਸੀਂ ਦੇਖਿਓ ਵੀ ਹੈ ਨਾ ਕਿ ਆਪਾਂ ਨੇ ਇਹ ਕੱਪੜਾ ਨਾ ਤਾਂ ਆਪਾਂ ਨੇ ਜੀ ਢਿੱਲਾ ਛੱਡਣਾ ਹੁੰਦਾ, ਨਾ ਹੀ ਜ਼ਿਆਦਾ ਟਾਈਟ ਕਰਨਾ ਹੁੰਦਾ। ਜੜਨ ਤੋਂ ਪਹਿਲਾਂ ਆਪਾਂ ਇਹਨੂੰ ਚੈੱਕ ਜ਼ਰੂਰ ਕਰ ਲਿਆ ਕਰੋ ਵੀ ਆਪਣਾ ਇੱਕ ਸਾਰ ਆ ਰਿਹਾ ਮੋਢਾ। ਤੇ ਹੁਣ ਤੁਹਾਨੂੰ ਮੈਂ ਦਿਖਾਉਂਦੀ ਹਾਂ ਸਿੱਧਾ ਕਰਕੇ ਹੈ ਨਾ ਵੀ ਕਿਵੇਂ ਜਿਹੜੇ ਵੀ ਬਿਲਕੁਲ ਵੀ ਕੋਈ ਵਲ ਨਹੀਂ ਜੀ, ਬਿਲਕੁਲ ਇੱਕ ਸਾਰ ਜੜਿਆ ਗਿਆ, ਬਿਲਕੁਲ ਸਿੱਧਾ ਜੜਿਆ ਗਿਆ ਜੀ। ਇਸ ਤਰੀਕੇ ਨਾਲ ਤੁਸੀਂ ਜੜ ਕੇ ਦੇਖਿਓ ਬਾਂਹ ਤੇ ਮੋਢਾ ਜੀ, ਬਹੁਤ ਵਧੀਆ ਫਿਟਿੰਗ ਆਉਂਦੀ ਹੈ, ਬਹੁਤ ਵਧੀਆ ਸੈੱਟ ਆਉਂਦਾ ਇਹ। ਇਹ ਦੇਖੋ ਜੀ, ਨਾ ਕੋਈ ਵਲ ਆ, ਨਾ ਇੱਕ ਸਾਰ ਜੜਿਆ ਗਿਆ ਜੀ। ਤੇ ਵੀਡੀਓ ਨੂੰ ਦੇਖ ਧਿਆਨ ਨਾਲ ਦੇਖਿਆ ਕਰੋ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।